ਤੇ ਤੇ ਬਹੁਤ ਜ਼ਿਆਦਾ ਮੀਂਹ ਆਈ ਜਾਂਦਾ ਵੇ। ਜ਼ਿਲ੍ਹਾ ਮੋਗਾ, ਪਿੰਡ ਲੰਡੇ। ਆ ਸਾਡਾ ਬੰਦਾ ਕਾਲਾਂ ਕਰੀ ਜਾਂਦਾ, ਵੀਡੀਓ ਕਾਲਾਂ ਕਰੀ ਜਾਂਦਾ। ਤੇ ਕ ਮੀਂਹ ਪੈ ਜਾਵੇ ਤਾਂ ਚਾਅ ਚੜ੍ਹ ਜਾਂਦਾ ਸਾਰਿਆਂ ਨੂੰ, ਕੁਦਰਤੀ ਚੀਜ਼ ਹੈ ਇਹ। ਤੇ ਐਂ ਆ, ਮਹਾਰਾਜ ਦੀ ਕਿਰਪਾ ਹੋ ਗਈ ਆ। ਅੱਜ ਤਰੀਕ ਕਿੰਨੀ ਆ ਇਹ? ਅੱਜ ਬਾਈ ਆ ਨਾ, ਬਾਈ ਤਰੀਕ ਅੱਜ ਬਾਈ ਆ ਨਾ, ਬਾਈ ਤਰੀਕ ਆ ਤੇ ਦਿਨ ਹੈਗਾ ਅੱਜ ਐਤਵਾਰ, ਦਿਨ ਐਤਵਾਰ, ਜੂਨ ਦਾ ਮਹੀਨਾ। ਤੇ ਫੋਨ ਆਈ ਜਾਂਦਾ ਵਿੱਚ ਭਰਾਵਾ। ਤੇ ਹੁਣ ਮੀਂਹ ਪਈ, ਬਹੁਤ ਜ਼ਿਆਦਾ ਮੀਂਹ ਦੀ ਪੈਂਦਾ ਪੈਂਦਾ ਮੈਂ ਲੈ ਆਉਣਾ, ਚੇਤਾ ਭੁੱਲ ਗਿਆ, ਮੈਨੂੰ ਫੋਨ ਆ ਗਿਆ ਤੇ ਮੈਂ ਵੀਡੀਓ ਸ਼ੇਅਰ ਕਰੀ ਜਾਂਦਾ ਸੀ।
ਹਾਂ, ਕੀ ਕਹਿੰਦਾ ਸੀ ਓਏ?
ਸਾਡਾ ਬੰਦਾ ਵੀਡੀਓ ਕਾਲ ਕਰ ਕਰ ਰਿਸ਼ਤੇਦਾਰਾਂ ਨੂੰ ਦਿਖਾਈ ਜਾਂਦਾ। ਤੇ ਤੇ ਫੋਨ ਆਈ ਜਾਂਦੇ ਨੇ ਵਿੱਚ। ਚੱਲ ਫੇਰ ਕਰਦੇ ਯਾਰ ਗੱਲ।
ਵੇ ਭੈਣ ਚੋਦਾ ਮੱਕੀ ਲੈ।
ਤੇ ਫੋਨ ਆਈ ਜਾਂਦੇ ਵਿੱਚ ਆਵੇ ਉਹਦੇ। ਚਲੋ ਫੇਰ ਕਰਾਂਗੇ, ਬਸ ਫੇਰ ਕਰ ਮੀਂਹ ਆਇਆ ਫੇਰ ਕਰਾਂਗੇ।